ਹਾਂਜੀ, ਸਤਿ ਸ੍ਰੀ ਅਕਾਲ। ਆਪਾਂ ਚੱਲੇ ਹਾਂ ਅੱਜ ਕਾਲਕਾ ਟੂ ਸ਼ਿਮਲਾ ਟ੍ਰੇਨ ਤੇ, ਟੋਏ ਟ੍ਰੇਨ ਤੇ। ਦਿਖਾਉਣਾ ਤੁਹਾਨੂੰ ਯਾਤਰਾ। ਆ ਲਿਖਿਆ ਵਾ ਸਾਰਾ ਕੁਛ, ਕਿੱਧਰ ਨੂੰ ਰਸਤਾ, ਕਿੱਧਰ ਨੂੰ ਕੁਛ ਆ। ਆਹ ਟ੍ਰੇਨ ਤੇ ਆਏ ਸੀ ਆਪਾਂ। ਇਹ ਆਈ ਆ ਅੰਬਾਲਾ ਤੋਂ ਕਾਲਕਾ, ਆਈ ਆ ਸ਼ਾਮ ਨੂੰ ਚਾਰ ਵਜੇ ਕਾਲਕਾ। ਤੇ ਆਪਾਂ ਚੱਲਾਂਗੇ ਅੱਜ ਸ਼ਿਮਲਾ ਟੋਏ ਟ੍ਰੇਨ ਤੇ। ਤੁਹਾਨੂੰ ਦਿਖਾਉਣੇ ਯਾਤਰਾ, ਅੱਜ ਦਾ ਵਲੌਗ ਸੋਹਣਾ ਬਣਾਇਆ ਹੋਇਆ।
ਕਾਲਕਾ ਸਟੇਸ਼ਨ ਬਹੁਤ ਵਧੀਆ, ਬਹੁਤ
ਦੇਖੋ, ਇੱਥੇ ਦੋ ਸਟੇਸ਼ਨ ਆ, ਇੱਕ ਤਾਂ ਕਾਲਕਾ ਸਟੇਸ਼ਨ, ਇੱਕ ਕਾਲਕਾ ਸ਼ਿਮਲਾ ਸਟੇਸ਼ਨ। ਇਹ ਤੁਹਾਨੂੰ ਦਿਖਾਉਣੇ ਆ ਕਾਲਕਾ ਸ਼ਿਮਲਾ ਸਟੇਸ਼ਨ, ਕਾਲਕਾ ਸਟੇਸ਼ਨ। ਆਹ ਸਾਰਾ ਕੁਝ ਲਿਖਿਆ ਹੋਇਆ ਇੱਧਰ, ਵਾਟਰ ਕੂਲਰ, ਕਿੱਧਰ ਪਾਣੀ ਆ, ਕਿੱਧਰ ਟੋਇਲਟ ਆ, ਕਿੱਧਰ ਕੁਛ ਆ, ਸਾਰਾ ਕੁਛ ਇੱਥੇ ਲਿਖਿਆ ਹੋਇਆ। ਅਤੇ ਇੱਥੇ ਫਸਟ ਕਲਾਸ ਦੇ ਕਮਰੇ ਵੀ ਮਿਲਦੇ ਆ ਅੱਡ, ਥਰਡ ਕਲਾਸ ਦੇ ਵੀ ਮਿਲਦੇ ਆ। ਅਤੇ ਰਹਿਣ ਨੂੰ ਵੀ ਥੋੜ੍ਹੀ ਜਗ੍ਹਾ ਫਸਟ ਕਲਾਸ ਦੇ ਆ ਕਮਰੇ, ਸੋਫੇ ਲੱਗੇ ਹੋਏ, ਜਿਹਨੇ ਰੈਸਟ ਕਰਨੀ ਆ, ਟ੍ਰੇਨ ਆਉਣ ਨੂੰ ਵੇਟ ਕਰਨੀ ਆ, ਉਹ ਇੱਥੇ ਵੇਟ ਕਰ ਸਕਦਾ। ਅਤੇ ਥਰਡ ਕਲਾਸ ਵਾਲੇ ਵੀ ਕਰੇ ਹੋਏ ਆ, ਦੋ ਕਮਰੇ ਆ, ਉੱਥੇ ਵੇਟ ਕਰ ਸਕਦਾ ਕੋਈ ਨਾ ਕੋਈ। ਅਤੇ ਅੱਗੇ ਦੇਖਦੇ ਹਾਂ ਵੀਡੀਓ, ਦਿਖਾਉਣਾ ਤੁਹਾਨੂੰ ਯਾਤਰਾ। ਪਹਿਲਾਂ ਆਪਾਂ ਛਕਦੇ ਹਾਂ ਚਾਹ, ਅਤੇ ਚਾਹ ਪੀ ਕੇ ਕਾਲਕਾ ਟੋਏ ਟ੍ਰੇਨ ਦੀ ਟਿਕਟ ਲੈਂਦੇ ਹਾਂ। ਟਿਕਟ ਤੋਂ ਬਾਅਦ ਆਪਾਂ ਤੁਹਾਨੂੰ ਸਾਰੀ ਵੀਡੀਓ ਦਿਖਾਵਾਂਗੇ। ਆ ਗਿਆ ਥਰਡ ਕਲਾਸ ਦੇ, ਅਤੇ ਇਹ 'ਚ ਵੀ ਬਸ ਵੀ ਬੈੱਡ ਵਗੈਰਾ ਉਹ ਲੱਗੇ ਹੋਏ ਆ। ਆ ਗਿਆ ਕਾਲਕਾ ਸਟੇਸ਼ਨ ਅਤੇ ਆ ਆ ਗਿਆ ਕਾਲਕਾ ਸ਼ਿਮਲਾ ਸਟੇਸ਼ਨ। ਆ ਗਈ ਟੋਏ ਟ੍ਰੇਨ। ਇਹ ਇਹਦੀ ਟਿਕਟ ਥੋੜ੍ਹੀ ਜਿਹੀ ਜ਼ਿਆਦਾ ਮਹਿੰਗੀ ਆ। ਅਤੇ ਆਪਾਂ ਆ ਜਾਣਾ ਆਹ ਟ੍ਰੇਨ 'ਚ, ਕਾਲਕਾ ਸ਼ਿਮਲਾ ਟ੍ਰੇਨ 'ਚ। ਸੋ ਦਿਖਾਉਣਾ ਤੁਹਾਨੂੰ ਸੀਟ ਆਪਣੀ। ਦੇਖੋ, ਇਹ ਵੀ ਟ੍ਰੇਨ ਬਹੁਤ ਵਧੀਆ ਗੀ, ਅਤੇ ਉਹ ਥੋੜ੍ਹੀ ਜਿਹੀ ਨਵੀਂ ਲੱਗੀ ਆ ਟ੍ਰੇਨ ਹੁਣ, ਉਹਦੀ ਜ਼ਿਆਦਾ ਟਿਕਟ ਮਹਿੰਗੀ ਆ। ਇਹਦੀ ਟਿਕਟ ਆਈ ਹੈਗੀ ਪੰਤਾਲੀ ਰੁਪਈਆਂ ਦੀ ਕਾਲਕਾ ਤੋਂ ਸ਼ਿਮਲਾ। ਜਿਹੜੀ ਅੰਬਾਲੇ ਤੋਂ ਕਾਲਕਾ ਟ੍ਰੇਨ 'ਤੇ ਆਏ ਸੀ ਆਪਾਂ, ਉਹਦੀ ਪੈਂਤੀ ਰੁਪਈਆਂ ਦੀ ਟਿਕਟ ਆਈ ਸੀ ਅੰਬਾਲੇ ਤੋਂ ਕਾਲਕਾ ਤੱਕ। ਅਤੇ ਆਹ ਚੱਲ ਪਈ ਆਪਣੀ ਟ੍ਰੇਨ, ਕਰਦੇ ਹਾਂ ਯਾਤਰਾ ਸ਼ੁਰੂ। ਤੁਹਾਨੂੰ ਦਿਖਾਉਣੇ ਸਾਰੀ ਵੀਡੀਓ ਨਾਲ ਬਣੇ ਰਹੋ। ਵੀਡੀਓ ਦੇਖੋ, ਬਹੁਤ ਸੋਹਣੀ ਵੀਡੀਓ ਆ ਅਤੇ ਬਹੁਤ ਸੋਹਣਾ। ਮੰਨ ਲਓ ਵੀ ਇਹ ਛੇ ਪੰਜ ਘੰਟੇ ਲਾ ਦਿੰਦੀ ਆ ਜਾਣ 'ਚ ਕਾਲਕਾ ਤੋਂ ਸ਼ਿਮਲਾ। ਵੀਡੀਓ ਨਾਲ ਬਣੇ ਰਹੋ, ਵੀਡੀਓ ਬਹੁਤ ਵਧੀਆ। ਇਹ ਟ੍ਰੇਨ 'ਤੇ ਜੇ ਕਿਸੇ ਨੇ ਨਹੀਂ ਸਫ਼ਰ ਕਰਿਆ, ਟ੍ਰੇਨ 'ਤੇ ਸਫ਼ਰ ਕਰਕੇ ਦੇਖੋ, ਬਹੁਤ ਸੋਹਣਾ ਰੋਮਾਂਟਿਕ ਅਤੇ ਵਧੀਆ ਖੂਬਸੂਰਤ ਸਫ਼ਰ ਆ, ਬਹੁਤ ਸੋਹਣੀ ਆ। ਇਹ ਚਾਰ ਡੱਬਿਆਂ ਦੀ ਟ੍ਰੇਨ ਆ, ਆਪਣੀ ਛੋਟੀ ਜਿਹੀ ਟੋਏ ਟ੍ਰੇਨ ਆ। ਬਹੁਤ ਸੋਹਣਾ ਸੁੰਦਰ ਨਜ਼ਾਰੇ, ਸਾਰਾ ਕੁਛ ਬਹੁਤ ਵਧੀਆ ਦੇਖਣ ਨੂੰ ਮਿਲਦਾ ਆਪਾਂ ਨੂੰ। ਅਤੇ ਆਹ ਦੇਖੋ, ਆਪਣੀ ਸ਼ੁਰੂ ਹੋ ਗਈ। ਬਹੁਤ ਸੋਹਣੀ ਟ੍ਰੇਨ ਆ। ਇਹਤੇ ਬਹੁਤ ਨਜ਼ਾਰਾ ਆਉਂਦਾ ਟ੍ਰੇਨ ਦੇਖਣ ਨੂੰ। ਨਵੀਆਂ ਪਟੜੀ ਬਣੀ ਜਾਂਦੀ ਆ। ਅੰਗਰੇਜ਼ਾਂ ਨੇ ਚਲਾਈ ਸੀ ਸ਼ਿਮਲਾ ਨੂੰ ਕਾਲਕਾ ਟੋਏ ਟ੍ਰੇਨ। ਬਹੁਤ ਹੀ ਸੋਹਣਾ ਇੰਜੀਨੀਅਰ ਦਾ ਕਾਰਨਾਮਾ, ਵਧੀਆ ਦ੍ਰਿਸ਼ ਆ, ਸਮਝੋ ਬਹੁਤ ਵਧੀਆ ਚੀਜ਼ ਆ।
ਅੰਦਰੋਂ ਦੇਖੋ, ਅੰਦਰੋਂ ਟ੍ਰੇਨ ਬਹੁਤ ਸੋਹਣੀ ਆ, ਬਹੁਤ।
ਇੱਕ ਵਾਰੀ ਆਪਦੀ ਜ਼ਿੰਦਗੀ 'ਚ ਸਫ਼ਰ ਜ਼ਰੂਰ ਕਰਕੇ ਦੇਖਿਓ ਟੋਏ ਟ੍ਰੇਨ 'ਤੇ। ਅਤੇ ਆਪਣੇ ਆ ਗਿਆ ਪਹਿਲਾ ਸਟੇਸ਼ਨ।
ਦੇਖਦੇ ਹਾਂ ਆਪਾਂ ਵੀਡੀਓ ਅੱਗੇ, ਵੀਡੀਓ ਨਾਲ ਬਣੇ ਰਹੋ, ਵੀਡੀਓ ਬਹੁਤ ਵਧੀਆ। ਪਹਿਲਾ ਸਟੇਸ਼ਨ ਆ ਗਿਆ। ਚਲੋ ਜੀ, ਦੂਜੀ ਵੀਡੀਓ 'ਚ ਤੁਹਾਨੂੰ ਸ਼ਿਮਲੇ ਦਾ ਸਾਰਾ ਟੂਰ ਦਿਖਾਵਾਂਗੇ। ਪਹਿਲਾ ਪਹਿਲੀ ਵੀਡੀਓ ਇਹ ਆ ਕਾਲਕਾ ਤੋਂ ਸ਼ਿਮਲੇ ਤੱਕ। ਉਦੋਂ ਬਾਅਦ ਦੂਜੀ ਵੀਡੀਓ ਤੁਹਾਨੂੰ ਸਾਰੇ ਸ਼ਿਮਲੇ ਦੀ ਜਾਣਕਾਰੀ, ਸ਼ਿਮਲਾ ਸ਼ਹਿਰ 'ਚ ਕਿੱਥੇ ਕਿੱਥੇ ਰਹਿਣ ਨੂੰ ਥਾਂ, ਕਿੱਥੇ ਕਿੱਥੇ ਘੁੰਮਣ ਵਾਲੀਆਂ ਥਾਵਾਂ ਜਾਂ ਕਿਸੇ ਹੋਰ ਥਾਂ ਦੇਖਣ, ਬਹੁਤ ਸੋਹਣੀਆਂ ਦੇਖਣ ਵਾਲੀਆਂ ਥਾਵਾਂ ਤੁਹਾਨੂੰ ਅਗਲੀ ਵੀਡੀਓ 'ਚ ਆਪਾਂ ਦਿਖ ਦਿਖਾਵਾਂਗੇ। ਆਹ ਪਹਿਲੀ ਆ, ਇੱਥੇ ਕਿਸੇ ਨੇ ਚਾਹ ਪਾਣੀ ਜਾਂ ਕੁਛ ਹੋਰ ਛਕਣਾ ਇੱਥੋਂ ਲੈ ਕੇ ਛਕ ਸਕਦਾ। ਲਓ ਜੀ, ਆਪਣੀ ਯਾਤਰਾ ਹੋ ਗਈ ਅੱਗੇ ਸ਼ੁਰੂ। ਆਪਾਂ ਦੇਖਦੇ ਹਾਂ ਅੱਗੇ। ਕਿਉਂਕਿ ਉਹਨੇ ਇੱਥੇ ਖੁਦਕੁਸ਼ੀ ਕਰ ਲਈ ਸੀ। ਕਿਉਂ ਇਹ ਜਿਹੜੀ ਟਨਲ ਆ, ਇਹਨੂੰ ਬਣਾਉਣ ਲਈ ਦੋਨੇ ਪਾਸੋਂ ਖੁਦਾਈ ਹੁੰਦੀ ਸੀ। ਕਿਉਂ ਇਹ ਟਨਲ ਆਪਸ ਵਿੱਚ ਹੀ ਨਹੀਂ ਮਿਲੀ, ਉਹਦਾ ਕਰਕੇ ਉਹਨੇ ਇੱਥੇ ਖੁਦਕੁਸ਼ੀ ਕਰ ਲਈ। ਉਹਦੇ ਨਾਂ 'ਤੇ ਸਟੇਸ਼ਨ ਬਣਿਆ ਹੋਇਆ। ਦੇਖਦੇ ਹਾਂ ਅੱਗੇ ਵੀਡੀਓ। ਇਹ ਗੁਫਾ ਹੈਗੀ ਆ ਤਿੰਨ ਕਿਲੋਮੀਟਰ ਦੀ, ਇਹ ਆਪਸ ਵਿੱਚ ਨਹੀਂ ਵੀ। ਆਪਾਂ ਅੱਗੇ ਹੁਣ ਸੋਲਨ ਸ਼ਹਿਰ, ਸੋਲਨ ਸ਼ਹਿਰ ਦੇਖੋ ਇੱਥੋਂ ਕਿੰਨਾ ਸੋਹਣਾ।
ਸੋਲਨ ਸ਼ਹਿਰ 'ਚ ਮਸ਼ਰੂਮ ਦੀ ਖੇਤੀ।
ਖੇਤੀ ਜ਼ਿਆਦਾ ਹੁੰਦੀ ਆ, ਮਸ਼ਰੂਮ ਦੀ ਖੇਤੀ ਆ ਅਤੇ ਇੱਕ ਟਰਾਈਡੈਂਟ ਬਹੁਤ ਵੱਡੀ ਫੈਕਟਰੀ ਆ ਇੱਥੇ ਸੋਲਨ ਸ਼ਹਿਰ 'ਚ, ਜੋ ਕਿ ਇੱਕ ਧਾਗੇ ਦੀ ਫੈਕਟਰੀ ਆ ਜਾਂ ਕੁਛ ਹੋਰ। ਸੋਲਨ ਸ਼ਹਿਰ 'ਚ ਬਹੁਤ ਵਧੀਆ, ਸੋਲਨ ਸ਼ਹਿਰ ਵੀ ਦੇਖਣ ਵਾਲਾ, ਦੇਖਣ ਯੋਗ ਆ। ਜੇ ਕਿਸੇ ਨੇ ਰੁਕ ਕੇ ਦੇਖਣਾ ਹੋਵੇ ਸੋਲਨ ਸ਼ਹਿਰ, ਬਹੁਤ ਸੋਹਣੀਆਂ ਜਗ੍ਹਾ ਸੋਲਨ ਸ਼ਹਿਰ ਦੇਖਣ ਵਾਲੀਆਂ। ਲਓ ਜੀ, ਆਪਾਂ ਅਗਲੇ ਸਟੇਸ਼ਨ ਨੂੰ ਚੱਲ ਪਏ ਸੋਲਨ ਸ਼ਹਿਰ ਤੋਂ। ਬਹੁਤ ਸੋਹਣੀ ਟੋਏ ਟ੍ਰੇਨ, ਬਹੁਤ ਸੋਹਣੀ ਸੋਹਣੀ ਜਗ੍ਹਾ ਦੇਖਣ ਵਾਲੀਆਂ। ਦੇਖੋ ਟ੍ਰੇਨ, ਦੇਖੋ ਟ੍ਰੇਨ, ਬਹੁਤ ਸਕੂਨ ਸਕੂਨ ਆਉਂਦਾ ਉਹਦੇ ਦਿਲ ਨੂੰ ਟ੍ਰੇਨ 'ਚ ਬਹਿ ਕੇ। ਬਹੁਤ ਸੋਹਣੀ ਚੀਜ਼ ਬਣਾਈ ਵੀ ਆ।
ਟ੍ਰੇਨ 'ਚ ਬਹਿ ਕੇ ਆਹ ਥਾਵਾਂ ਦੇਖਣ ਦਾ ਬਹੁਤ ਨਜ਼ਾਰਾ ਆਉਂਦਾ। ਦੇਖੋ ਕਿੰਨਾ ਸੋਹਣਾ ਸ਼ਹਿਰ ਆ ਤਾਂ ਤੋਂ ਦੀਂਹਦਾ। ਟ੍ਰੇਨ ਦੇਖੋ, ਕਿਸੇ ਨੇ ਬਹੁਤ ਸੋਹਣੀ ਚੀਜ਼ ਬਣਾਈ ਆ। ਦੇਖੋ ਕਿੰਨਾ ਸੋਹਣਾ ਸ਼ਹਿਰ ਲੱਗਦਾ ਇੱਥੋਂ ਟ੍ਰੇਨ 'ਤੇ ਬੈਠੇ ਨੂੰ। ਇਹ ਸੋਲਨ ਸ਼ਹਿਰ ਆ, ਹਜੇ ਤੱਕ ਮੁੱਕਿਆ ਨਹੀਂ, ਬਹੁਤ ਵੱਡਾ ਸ਼ਹਿਰ ਆ ਸੋਲਨ। ਅਤੇ ਇੱਥੇ ਮਸ਼ਰੂਮ ਦੀ ਖੇਤੀ ਹੁੰਦੀ ਹੈ ਬਹੁਤ ਜ਼ਿਆਦਾ ਮਾਤਰਾ 'ਚ। ਕੁਦਰਤ ਦੇ ਨਜ਼ਾਰੇ ਦੇਖੋ, ਬਹੁਤ ਸੋਹਣੀ ਕੁਦਰਤ ਦੀ ਕਲਾਕਾਰੀ ਬਣਾਈ ਵੀ ਆ। ਕੁਦਰਤ ਦੀ ਵੀ, ਇਨਸਾਨ ਦੀ ਵੀ, ਸਾਰਾ ਰਲ ਮਿਲ ਕੇ ਕਿੰਨੀ ਸੋਹਣੀ, ਬਹੁਤ ਚੀਜ਼ ਸੋਹਣੀ ਬਣਾਈ ਵੀ ਹੈ ਕੁਦਰਤ ਦੀ। ਅੱਗੇ ਤੁਹਾਨੂੰ ਬਰਫ਼ਬਾਰੀ ਥੋੜ੍ਹੀ ਥੋੜ੍ਹੀ ਪੈਂਦੀ ਦਿਖਾਵਾਂਗੇ ਅਤੇ ਬਰਫ਼ਬਾਰੀ ਵੀ ਬਹੁਤ ਜ਼ਿਆਦਾ ਪੈਂਦੀ ਆ ਸ਼ਿਮਲੇ, ਉਹ ਦਿਖਾਉਣੇ ਆ। ਇੱਦੂ ਬਾਅਦ ਟ੍ਰੇਨ 'ਚ ਕਿਸੇ ਨਾਲ ਗੱਲ ਹੋਈ ਸੀ ਆਪਣੇ ਯਾਰ ਮਿੱਤਰ ਨਾਲ, ਉਹ ਕਹਿੰਦਾ ਸੀ ਇੱਦੂ ਬਾਅਦ ਬਰਫ਼ਬਾਰੀ ਪੈਣੀ ਸ਼ੁਰੂ ਹੋ ਜਾਣੀ ਆ, ਬਰਫ਼ਬਾਰੀ ਪੈਂਦੀ ਆ, ਉਹ ਤੁਹਾਨੂੰ ਦਿਖਾਉਣਾ ਟ੍ਰੇਨ 'ਤੇ। ਆਹ ਦੇਖੋ, ਇਹ ਅੰਗਰੇਜ਼ ਵੀ ਘੁੰਮਣ ਆਉਂਦੇ ਆ ਇੱਥੇ। ਆ ਗਈ ਜੀ ਬਰਫ਼ਬਾਰੀ, ਬਹੁਤ ਜ਼ਿਆਦਾ ਬਰਫ਼ਬਾਰੀ ਹੋਈ ਵੀ ਆ। ਥੋੜ੍ਹਾ ਜਿਹਾ ਕੱਟ ਕੇ ਸੀਨ ਦਿਖਾਇਆ ਵਾ ਤੁਹਾਨੂੰ, ਜਿੱਥੋਂ ਸ਼ੁਰੂ ਹੁੰਦੀ ਸੀ ਉੱਥੋਂ ਦਿਖਾਉਣੀ ਸੀ, ਉੱਥੋਂ ਉਹ ਵੀਡੀਓ ਬਣਾਈ ਨਹੀਂ, ਮੋਬਾਇਲ ਡੈੱਡ ਹੋ ਗਿਆ ਥੋੜ੍ਹਾ ਜਿਹਾ। ਜਿੱਥੋਂ ਬਰਫ਼ ਸ਼ੁਰੂ ਹੁੰਦੀ ਆ ਥੋੜ੍ਹੀ ਥੋੜ੍ਹੀ ਪੈਣੀ, ਉੱਥੋਂ ਉੱਥੇ ਬਹੁਤ ਸੋਹਣਾ ਚੀਜ਼ ਆ। ਆਪਾਂ ਪਹੁੰਚ ਗਏ ਸ਼ਿਮਲੇ ਦੇ, ਇੱਕ ਸਟੇਸ਼ਨ ਰਹਿ ਗਿਆ, ਆਪਾਂ ਪਹੁੰਚ ਗਏ ਸ਼ਿਮਲੇ ਦੇ ਨੇੜੇ, ਇੱਕ ਸਟੇਸ਼ਨ ਰਹਿ ਗਿਆ, ਇੱਦੂ ਗਾਹਾਂ ਸ਼ਿਮਲੇ ਪਹੁੰਚ ਜਾਂਗੇ। ਆਹ ਦੇਖੋ ਇੱਥੇ ਪੈਂਦੀ ਥੋੜ੍ਹੀ ਥੋੜ੍ਹੀ ਬਰਫ਼।
ਬਰਫ਼ ਦਾ ਬਰਫ਼ 'ਚ ਨਜ਼ਾਰਾ ਹੀ ਕੁਦਰਤੀ ਬਹੁਤ ਨਜ਼ਾਰਾ, ਪਰ ਮੇਰੇ ਹੱਥ ਠਰੀ ਜਾਂਦੇ ਆ, ਇਹਦਾ ਕਰਕੇ ਵੀਡੀਓ ਮੋਬਾਇਲ ਬਾਹਰ ਨਹੀਂ ਨਿਕਲ ਸਕਦਾ। ਅਤੇ ਆਹ ਟ੍ਰੇਨ 'ਤੇ ਵੀ ਬਰਫ਼ ਜੰਮ ਗਈ, ਇੱਕ ਘੰਟੇ 'ਚ ਉੱਤੇ ਆ ਟ੍ਰੇਨ 'ਤੇ ਬਰਫ਼ ਜੰਮ ਗਈ। ਪਹਿਲਾਂ ਟ੍ਰੇਨ ਜਮਾਂ ਪਲੇਨ ਸਾਫ਼ ਸੀ, ਜਦੋਂ ਬਰਫ਼ਬਾਰੀ ਹੋਣ ਲੱਗ ਗਈ ਇੱਕ ਘੰਟੇ 'ਚ ਉੱਤੇ ਆ ਟ੍ਰੇਨ ਦੇ ਦੇਖਦੇ ਦੇਖਦੇ ਉੱਤੇ ਬਰਫ਼ ਜੰਮ ਗਈ ਟ੍ਰੇਨ ਦੇ। ਮੈਂ ਹੱਥ ਸੁੰਨ ਹੋਏ ਪਿਆ ਅਤੇ ਗਲਵਸ ਹੈ ਨਹੀਂ ਸੀ। ਅਤੇ ਤੁਹਾਨੂੰ ਦਿਖਾਉਣੇ ਸਾਰੀ ਵੀਡੀਓ, ਵੀਡੀਓ ਨਾਲ ਬਣੇ ਰਹੋ, ਵੀਡੀਓ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ, ਵੀਡੀਓ ਲਾਸਟ ਤੱਕ ਜ਼ਰੂਰ ਦੇਖਿਆ ਕਰੋ। ਆਪਾਂ ਇੱਦਾਂ ਦੀ ਵੀਡੀਓ ਹੋਰ ਵੀ ਬਣਾਵਾਂਗੇ। ਦੇਖੋ ਕਿੰਨਾ ਟ੍ਰੇਨ ਬਹੁਤ ਇੰਨੀ ਸੋਹਣੀ ਲੱਗਦੀ ਹੈ ਨਾ, ਮੈਂ ਕੁਛ ਕਹਿ ਨਹੀਂ ਸਕਦਾ ਉਹਦੇ ਕੋਲੋਂ। ਬਰਫ਼ 'ਚ ਚੱਲਦੀ ਟ੍ਰੇਨ ਇੰਨੀ ਸੋਹਣੀ ਲੱਗਦੀ ਆ ਵੀ ਪਤਾ ਨਹੀਂ ਕੀ ਹੋਰ ਦੁਨੀਆ, ਅਲੱਗ ਦੁਨੀਆ ਹੀ ਆ। ਆ ਗਈ ਗੁਫਾ, ਇਹ ਗੁਫਾ ਦੇ ਵਿੱਚ ਦੀ ਬਰਫ਼ ਇੱਕ ਘੰਟੇ 'ਚ ਟ੍ਰੇਨ ਦੇ ਉੱਤੇ ਬਰਫ਼ ਜੰਮ ਗਈ। ਦੇਖੋ ਕਿੰਨੀ ਸੋਹਣੀ ਜਗ੍ਹਾ ਬਣੀ ਆ। ਇਹ ਦੇਖਣ ਦਾ ਨਜ਼ਾਰਾ ਜੇ ਬਰਫ਼ਬਾਰੀ 'ਚ ਆਉਣਾ, ਜਨਵਰੀ ਤੋਂ ਫਰਵਰੀ ਦੇ ਵਿੱਚ ਵਿੱਚ ਆਉਣਾ, ਉਦੋਂ ਬਹੁਤ ਬਰਫ਼ਬਾਰੀ ਹੁੰਦੀ ਆ। ਆਪਾਂ ਕਿਸੇ ਬੰਦੇ ਤੋਂ ਜਾਣਕਾਰੀ ਲੈਤੀ ਜਿਹੜੇ ਬੰਦਿਆਂ ਤੋਂ, ਉਦੋਂ ਇਹ ਬਰਫ਼ਬਾਰੀ ਉਦੋਂ ਹੁੰਦੀ ਆ। ਇਹ ਸ਼ਿਮਲੇ ਤੋਂ ਦੋ ਸਟੇਸ਼ਨ ਥੱਲੋਂ ਬਰਫ਼ਬਾਰੀ ਪੈਣ ਲੱਗ ਜਾਂਦੀ, ਉੱਪਰ ਜਾ ਕੇ ਸ਼ਿਮਲੇ, ਮਨਾਲੀ, ਕੁੱਲੂ ਮਨਾਲੀ, ਕੁਫਰੀ, ਸਾਰੇ ਬਰਫ਼ ਬਰਫ਼ ਬਹੁਤ ਸੋਹਣੀ ਚੀਜ਼ ਬਣੀ ਹੋਈ ਆ ਕੁਦਰਤ ਵੱਲੋਂ। ਅਤੇ ਆ ਗਿਆ ਇੱਕ ਕਿਲੋਮੀਟਰ ਦੀ ਆਹ ਗੁਫਾ ਗਈ ਇਹ। ਦੇਖੋ ਆਪਾਂ ਪਹੁੰਚਣ ਵਾਲੇ ਸ਼ਿਮਲੇ, ਆਹ ਗੁਫਾ ਲੰਘ ਕੇ ਦੂਆ ਸ਼ਿਮਲਾ ਸ਼ੁਰੂ ਹੋ ਜਾਂਦਾ। ਦੇਖੋ ਆ ਗਏ ਜੀ ਆਪਾਂ ਸ਼ਿਮਲੇ, ਪਹਿਲਾ ਸਟੇਸ਼ਨ ਸ਼ਿਮਲੇ ਦਾ ਪਹੁੰਚ ਗਏ। ਆਪਾਂ ਅਗਲੀ ਵੀਡੀਓ ਤੁਹਾਨੂੰ ਦਿਖਾਉਣੇ ਆ ਗਾਂਹਲੇ ਬਲੌਗ 'ਚ। ਸਤਿ ਸ੍ਰੀ ਅਕਾਲ।